ਹਾਂਜੀ, ਸਤਿ ਸ਼੍ਰੀ ਅਕਾਲ ਬੱਚੋ। ਤੋ ਅੱਜ ਆਪਾਂ ਕਰਨਾ ਵਾ ਪਾਠ ਨੰਬਰ ਚੌਦਾਂ ਜਮਾਤ ਪੰਜਵੀਂ ਦਾ, ਔਰ ਪਾਠ ਦਾ ਨਾਂ ਹੈਗਾ ਏ ਦਾਦੀ ਦੀ ਪੋਤਿਆਂ ਨੂੰ ਨਸੀਹਤ। ਠੀਕ ਹੈ ਜੀ, ਹੁਣ ਆਪਾਂ ਪਹਿਲਾਂ ਪਾਠ ਪੜ੍ਹਾਂਗੇ ਤੇ ਫਿਰ ਇਹਦੇ ਆਪਾਂ ਇਸੇ ਵੀਡੀਓ ਦੇ ਵਿੱਚ ਇਹਦੇ ਪ੍ਰਸ਼ਨ ਉੱਤਰ ਵੀ ਕਰਾਂਗੇ। ਹਾਂਜੀ, ਪਾਠ ਆਪਣੇ ਤੋਂ ਸਟਾਰਟ ਹੋ ਜਾਂਦਾ ਏ। ਤੁਸੀਂ ਹੋ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਉਸ ਕੌਮ ਦੇ ਵਾਰਸ ਜੋ ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਬਲਦੇ ਵੀ ਸਤਨਾਮ ਹੀ ਬੋਲੇ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਨਿੱਕੀਆਂ ਨਿੱਕੀਆਂ ਜਿੰਦਾਂ, ਸਾਕਾ ਵੱਡਾ ਕਰਨਾ, ਰਹਿੰਦੀ ਦੁਨੀਆ ਤੀਕਰ ਜਿਸ ਨੂੰ ਜੱਗ ਨੇ ਯਾਦ ਹੈ ਕਰਨਾ। ਨਵਾਂ ਕੋਈ ਇਤਿਹਾਸ ਸਿਰਜ ਕੇ ਇਸ ਦੁਨੀਆ 'ਚੋਂ ਜਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਪੁਰਜਾ ਪੁਰਜਾ ਕੱਟ ਜਾਏ ਭਾਵੇਂ, ਅੱਖਾਂ 'ਚੋਂ ਨੀਰ ਨਾ ਚੋਵੇ, ਸਿਰ ਜਾਂਦਾ ਤਾਂ ਬੇਸ਼ੱਕ ਜਾਵੇ, ਸਿਰ ਨੀਵਾਂ ਨਾ ਹੋਵੇ। ਪਿਓ ਦਾਦੇ ਦੀ ਆਨ ਸ਼ਾਨ ਨੂੰ ਕਿਧਰੇ ਦਾਗ ਨਾ ਲਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਲਚ ਦੇਵੇ ਸੂਬਾ, ਕਿਧਰੇ ਡੋਲ ਨਾ ਜਾਣਾ, ਜਾਨੋਂ ਵੱਧ ਪਿਆਰੀ ਸਿੱਖੀ ਇਸ ਨੂੰ ਦਾਗ ਨਾ ਲਾਉਣਾ। ਮਰਦੇ ਦਮ ਤੀਕਰ ਇਸ ਸਿੱਖੀ ਨੂੰ ਸਾਹਾਂ ਨਾਲ ਨਿਭਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਲੱਖਾਂ ਲਾਡ ਲਡਾ ਕੇ ਦਾਦੀ ਖੂਬ ਸਜਾਈ ਜੋੜੀ, ਲਾੜੀ ਮੌਤ ਨੂੰ ਵਿਆਹੁਣ ਦੀ ਖਾਤਰ ਅੱਜ ਚੜ੍ਹਨਾ ਹੈ ਘੋੜੀ। ਬੱਚਿਓ, ਅੱਜ ਤੁਸੀਂ ਮੌਤ ਰਾਣੀ ਨੂੰ ਹੱਸ ਹੱਸ ਕੇ ਪਰਨਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੋ ਇਹ ਸੀ ਸਾਡੀ ਕਵਿਤਾ, ਔਰ ਇਹ ਪਾਠ ਸਾਨੂੰ ਉਸ ਇਤਿਹਾਸਿਕ ਘਟਨਾ ਦੇ ਬਾਰੇ ਯਾਦ ਦਿਵਾਉਂਦਾ ਵਾ ਜਿਹਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਠੀਕ ਹੈ ਜੀ, ਔਰ ਹੁਣ ਆਪਾਂ ਇਸ 'ਤੇ ਵੇਖਦੇ ਹਾਂ ਔਖੇ ਸ਼ਬਦਾਂ ਦੇ ਅਰਥ ਜੋ ਇਹਦੇ ਵਿੱਚ ਆਏ ਨੇ। ਠੀਕ ਹੈ ਜੀ, ਦੁੱਲੇ ਮਤਲਬ ਹੁੰਦਾ ਵਾ ਬਹਾਦਰ, ਗੱਜ ਕੇ ਮਤਲਬ ਉੱਚੀ ਆਵਾਜ਼ ਵਿੱਚ, ਜਜ਼ਬਾ ਕਿਹਨੂੰ ਕਹਿੰਦੇ ਨੇ? ਇੱਛਾ ਨੂੰ ਕਹਿੰਦੇ ਨੇ। ਹਿੰਦ ਦੀ ਚਾਦਰ, ਠੀਕ ਹੈ ਜੀ, ਹਿੰਦ ਦੀ ਚਾਦਰ ਸ਼ਬਦ ਆਇਆ ਵਿੱਚ। ਹਿੰਦ ਦੀ ਚਾਦਰ ਕਿਹਨੂੰ ਕਿਹਾ ਜਾਂਦਾ ਵਾ? ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ ਵਾ। ਕਿਉਂ ਕਿਹਾ ਜਾਂਦਾ ਵਾ? ਕਿਉਂਕਿ ਉਹਨਾਂ ਨੇ ਹਿੰਦੂ ਧਰਮ ਦੀ ਖਾਤਰ, ਯਾਨੀ ਕਿ ਉਹਨਾਂ ਦੀ ਰੱਖਿਆ ਲਈ ਕੀ ਕੀਤੀ ਸੀ? ਕੁਰਬਾਨੀ ਦਿੱਤੀ ਸੀ। ਨਿੱਕੀਆਂ ਨਿੱਕੀਆਂ ਜਿੰਦਾਂ, ਨਿੱਕੀਆਂ ਨਿੱਕੀਆਂ ਜਿੰਦਾਂ ਦਾ ਮਤਲਬ ਹੁੰਦਾ ਵਾ ਛੋਟੇ ਛੋਟੇ ਬੱਚੇ। ਪਰਨਾਇਓ ਦਾ ਮਤਲਬ ਹੁੰਦਾ ਵਾ ਅਪਣਾਇਓ। ਇਤਿਹਾਸ ਬੀਤੇ ਸਮੇਂ ਦੀਆਂ ਗੱਲਾਂ। ਪੁਰਜਾ ਪੁਰਜਾ ਕੀ ਹੁੰਦਾ ਵਾ? ਅਲੱਗ ਅਲੱਗ ਹਿੱਸੇ। ਨੀਰ ਆਪਾਂ ਕਹਿੰਦੇ ਆ ਪਾਣੀ ਨੂੰ। ਠੀਕ ਹੈ ਜੀ, ਜਦੋਂ ਆਪਾਂ ਅੱਖਾਂ ਦੇ ਵਿੱਚੋਂ ਵੀ ਆਪਣੇ ਹੰਝੂ ਡਿੱਗਦੇ ਨਾ, ਉਹਨਾਂ ਨੂੰ ਵੀ ਕੀ ਕਹਿ ਦਿੰਦੇ ਆ? ਨੀਰ। ਠੀਕ ਹੈ ਜੀ, ਨੀਰ ਵਹਾਉਣਾ ਯਾਨੀ ਕਿ ਪਾਣੀ ਵਹਾਉਣਾ, ਹੰਝੂ ਵਹਾਉਣਾ, ਔਰ ਨੀਰ ਦਾ ਮਤਲਬ ਕੀ ਹੁੰਦਾ ਵਾ? ਪਾਣੀ। ਆਨ ਸ਼ਾਨ ਮਤਲਬ ਮਾਣ ਮਰਿਆਦਾ। ਡੋਲ ਨਾ ਜਾਣਾ ਦਾ ਮਤਲਬ ਕੀ ਹੁੰਦਾ ਵਾ? ਘਬਰਾ ਨਾ ਜਾਣਾ ਜਾਂ ਘਬਰਾਉਣਾ ਨਾ।
ਸਾਹਾਂ ਨਾਲ ਨਿਭਾਉਣਾ ਮਤਲਬ ਕੀ ਹੁੰਦਾ ਵਾ? ਮਰਦੇ ਦਮ ਤੱਕ ਨਿਭਾਉਣਾ। ਅੱਗੇ ਆਪਣਾ ਹੈਗਾ ਏ ਕੁਝ ਯਾਦ ਰੱਖਣ ਯੋਗ ਗੱਲਾਂ, ਠੀਕ ਹੈ ਜੀ। ਇਹ ਤੁਸੀਂ ਕੀ ਕਰਨੀਆਂ ਨੇ? ਹਮੇਸ਼ਾ ਯਾਦ ਰੱਖਣੀਆਂ ਨੇ। ਸਿੱਖਾਂ ਦੇ ਦਸ ਗੁਰੂ ਸਾਹਿਬਾਨ ਹਨ, ਠੀਕ ਹੈ ਜੀ। ਔਰ ਸਿੱਖ ਧਰਮ ਦੇ ਪਹਿਲੇ ਗੁਰੂ ਕੌਣ ਸਨ? ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਔਰ ਤੀਸਰਾ ਹੈਗਾ ਏ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ ਕੌਣ ਸਨ? ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ। ਇਹਨਾਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਕੀ ਹੋਏ ਸੀ? ਸ਼ਹੀਦ ਹੋਏ ਸਨ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਸੀ? ਜ਼ੋਰਾਵਰ ਸਿੰਘ, ਫਤਿਹ ਸਿੰਘ ਜੀ। ਇਹਨਾਂ ਨੂੰ ਸਰਹੰਦ ਦੇ ਨਵਾਬ ਵਜ਼ੀਰ ਖਾਨ ਦੁਆਰਾ ਜਿਉਂਦੇ ਹੀ ਨੀਹਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕੀਤਾ ਗਿਆ ਸੀ, ਜਿਸ ਦੀ ਆਪਾਂ ਉੱਤੇ ਕੀ ਪੜ੍ਹੀ ਹੈ? ਇਹ ਕਵਿਤਾ ਪੜ੍ਹੀ ਹੈ। ਅੱਗੇ ਆਪਣੇ ਪਾਠ ਜਿਹੜਾ ਹੈਗਾ ਵਾ, ਇਹਦਾ ਅਭਿਆਸ ਇੱਥੋਂ ਸਟਾਰਟ ਹੋ ਜਾਂਦਾ ਵਾ, ਠੀਕ ਹੈ ਜੀ। ਪਹਿਲੇ ਨੰਬਰ 'ਤੇ ਆਪਣੀ ਜ਼ੁਬਾਨੀ ਅਭਿਆਸ ਹੈ, ਠੀਕ ਹੈ ਜੀ। ਪਹਿਲਾ ਪ੍ਰਸ਼ਨ ਹੈਗਾ ਵਾ, ਇਸ ਕਵਿਤਾ ਵਿੱਚ ਦਾਦੀ ਦਾ ਕੀ ਨਾਂ ਹੈ? ਤੇ ਆਪਾਂ ਸਭ ਨੂੰ ਪਤਾ ਵਾ ਵੀ ਇਸ ਕਵਿਤਾ ਵਿੱਚ ਦਾਦੀ ਦਾ ਕੀ ਨਾਮ ਹੈ? ਮਾਤਾ ਗੁਜਰੀ ਜੀ। ਔਰ ਨੀਹਾਂ ਵਿੱਚ ਚਿਣੇ ਗਏ ਗੁਰੂ ਜੀ ਦੇ ਸਾਹਿਬਜ਼ਾਦਿਆਂ ਦੇ ਕੀ ਨਾਂ ਸੀ? ਠੀਕ ਹੈ ਜੀ। ਹੁਣ ਤੁਹਾਨੂੰ ਪਤਾ ਹੋਣਾ ਵਾ ਵੀ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਸਾਹਿਬਜ਼ਾਦੇ ਸਨ? ਚਾਰ ਸਾਹਿਬਜ਼ਾਦੇ, ਠੀਕ ਹੈ ਜੀ। ਦੋ ਵੱਡੇ ਸਨ, ਦੋ ਛੋਟੇ ਸਨ, ਠੀਕ ਹੈ ਜੀ। ਔਰ ਜਿਹੜੇ ਛੋਟੇ ਸਾਹਿਬਜ਼ਾਦੇ ਸਨ ਉਹਨਾਂ ਨੂੰ ਕੀ ਦਿੱਤਾ ਗਿਆ ਸੀ? ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ, ਠੀਕ ਹੈ ਜੀ। ਤੇ ਔਰ ਉਹਨਾਂ ਦੇ ਨਾਮ ਇਸ ਪ੍ਰਕਾਰ ਨੇ: ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਤੀਸਰਾ ਸਵਾਲ ਹੈਗਾ ਵਾ, ਇਸ ਕਵਿਤਾ ਵਿੱਚ ਹਿੰਦ ਦੀ ਚਾਦਰ ਕਿਸ ਨੂੰ ਕਿਹਾ ਗਿਆ ਹੈ? ਠੀਕ ਹੈ ਜੀ। ਇਹ ਆਪਾਂ ਉੱਤੇ ਪੜ੍ਹ ਚੁੱਕੇ ਹਾਂ ਵੀ ਹਿੰਦ ਦੀ ਚਾਦਰ ਕਿਹਨੂੰ ਕਿਹਾ ਜਾਂਦਾ ਵਾ? ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ ਵਾ। ਔਰ ਕਿਉਂ ਕਿਹਾ ਜਾਂਦਾ ਵਾ? ਕਿਉਂਕਿ ਉਹਨਾਂ ਨੇ ਹਿੰਦੂ ਧਰਮ ਦੀ ਖਾਤਰ ਕੀ ਦਿੱਤਾ ਸੀ? ਦਿੱਲੀ ਵਿੱਚ ਆਪਣਾ ਸੀਸ ਵਾਰਿਆ ਸੀ। ਔਰ ਚੌਥਾ ਹੈਗਾ ਵਾ, ਇਸ ਕ ਕਵਿਤਾ ਨੂੰ ਗਾ ਕੇ ਸੁਣਾਓ, ਠੀਕ ਹੈ ਜੀ। ਇਸ ਨੂੰ ਤੁਸੀਂ ਗਾ ਕੇ ਸੁਣਾ ਦੇਣਾ ਹੈ। ਅੱਗੇ ਈੜੀ ਹੈਗਾ, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਆਪਾਂ ਦੇਣੇ ਨੇ। ਪਹਿਲੇ ਨੰਬਰ 'ਤੇ ਆਪਣਾ ਸਵਾਲ ਹੈਗਾ ਵਾ, ਦਾਦੀ ਨੇ ਪੋਤਿਆਂ ਨੂੰ ਉਹਨਾਂ ਦੇ ਪਿਤਾ ਅਤੇ ਦਾਦੇ ਬਾਰੇ ਕੀ ਦੱਸਿਆ? ਅਗਰ ਤੁਸੀਂ ਇਹਨੂੰ ਕਾਪੀ 'ਤੇ ਨੋਟ ਕਰਨਾ ਚਾਹੁੰਦੇ ਜੋ ਤੇ ਵੀਡੀਓ ਦੇ ਸੈਂਟਰ ਦੇ ਵਿੱਚ ਇੱਦਾਂ ਦਾ ਪੌਜ਼ ਔਰ ਪਲੇ ਦਾ ਬਟਨ ਆਉਣਾ ਵਾ, ਠੀਕ ਹੈ ਜੀ, ਜਿਹਨੂੰ ਜਿੱਥੋਂ ਆਪਾਂ ਵੀਡੀਓ ਨੂੰ ਰੋਕਦੇ ਹਾਂ, ਔਰ ਉਹ ਤੋਂ ਤੁਸੀਂ ਰੋਕ ਕੇ ਅਤੇ ਇਹਦੇ ਪ੍ਰਸ਼ਨ ਉੱਤਰ ਆਪਣੀਆਂ ਕਾਪੀਆਂ ਉੱਪਰ ਔਰ ਜਾਂ ਬੁੱਕ ਉੱਪਰ ਇਹਨੂੰ ਨੋਟ ਕਰ ਸਕਦੇ ਜੀ। ਹਾਂਜੀ, ਪਹਿਲਾ ਸਵਾਲ ਆਪਣਾ ਹੈਗਾ ਵਾ, ਦਾਦੀ ਨੇ ਪੋਤਿਆਂ ਨੂੰ ਉਹਨਾਂ ਦੇ ਪਿਤਾ ਅਤੇ ਦਾਦੇ ਬਾਰੇ ਕੀ ਦੱਸਿਆ? ਠੀਕ ਹੈ ਜੀ, ਆਪਾਂ ਪੜ੍ਹਿਆ ਨਾ ਉੱਪਰ ਕਵਿਤਾ ਦੇ ਵਿੱਚ, ਉਹਦੇ ਵਿੱਚੋਂ ਹੀ ਆਪਾਂ ਨੂੰ ਸਵਾਲ ਆਏ ਨੇ। ਹੁਣ ਦਾਦੀ ਨੇ ਦੱਸਿਆ, ਕੀ ਦੱਸਿਆ? ਕਿ ਉਹਨਾਂ ਦਾ ਦਾਦਾ ਗੁਰੂ ਤੇਗ ਬਹਾਦਰ ਹੈ ਔਰ ਜਿਨ੍ਹਾਂ ਨੇ ਕੀ ਕੀਤਾ ਵਾ? ਹਿੰਦ ਦੀ ਚਾਦਰ ਬਣ ਕੇ ਦਿੱਲੀ ਵਿੱਚ ਆਪਣਾ ਕੀ ਵਾਰਿਆ ਵਾ? ਸੀਸ ਵਾਰਿਆ ਵਾ। ਦੂਸਰਾ ਪ੍ਰਸ਼ਨ ਆਪਣੇ ਤੋਂ ਹੈਗਾ ਵਾ, ਬੱਚੇ ਕਿਹੋ ਜਿਹੀ ਕੌਮ ਦੇ ਵਾਰਸ ਹਨ? ਕਿਹੋ ਜਿਹੀ ਕੌਮ ਦੇ ਵਾਰਸ ਸਨ? ਬੱਚੇ ਉਸ ਕੌਮ ਦੇ ਵਾਰਸ ਹਨ ਜੋ ਧਰਮ ਤੇ ਹੱਕ ਸੱਚ ਦੀ ਲੜਾਈਆਂ ਕੁਰਬਾਨੀਆਂ ਕਰਨ ਤੋਂ ਕਦੇ ਵੀ ਡੋਲਦੇ ਨਹੀਂ। ਪ੍ਰਸ਼ਨ ਨੰਬਰ ਤੀਸਰਾ ਹੈਗਾ ਵਾ, ਨਿੱਕੀਆਂ ਜਿੰਦੀਆਂ ਜਿੰਦਾਂ ਵੱਡਾ ਸਾਕਾ ਇਸ ਇਤਿਹਾਸਿਕ ਘਟਨਾ ਕਿਸ ਇਤਿਹਾਸਿਕ ਘਟਨਾ ਨੂੰ ਕਿਹਾ ਗਿਆ ਵਾ? ਠੀਕ ਹੈ, ਜਿਸ ਦੇ ਬਾਰੇ ਆਪਣੀ ਕਵਿਤਾ ਵਾ, ਉਹ ਆਪਾਂ ਨੂੰ ਪਤਾ ਵਾ ਇਤਿਹਾਸ ਕਿਹੜਾ ਸੀ। ਨਿੱਕੀਆਂ ਜਿੰਦਾਂ ਨੇ ਕੀ ਕੀਤਾ ਸੀ? ਵੱਡਾ ਸਾਕਾ ਕੀਤਾ ਸੀ। ਇਹਦਾ ਆਨਸਰ ਆਪਾਂ ਇੱਦਾਂ ਲਿਖਾਂਗੇ, ਇਸ ਵਾਕ ਵਿੱਚ ਉਸ ਇਤਿਹਾਸਿਕ ਘਟਨਾ ਲਈ ਵਰਤੇ ਗਏ ਹਨ, ਜਿਸ ਵਿੱਚ ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਉੱਥੋਂ ਦੇ ਨਵਾਬ, ਨਵਾਬ ਕੌਣ ਕੌਣ ਸੀ, ਇਹ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਦੱਸਿਓ, ਔਰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਸੀ। ਠੀਕ ਹੈ ਜੀ। ਅੱਗੇ ਆਪਣਾ ਆ ਜਾਂਦਾ ਵਾ ਚੌਥਾ, ਪਿਓ ਦਾਦਿਆਂ ਦੀ ਆਨ ਸ਼ਾਨ ਨੂੰ ਕਾਇਮ ਰੱਖਣ ਲਈ ਦਾਦੀ ਨੇ ਬੱਚਿਆਂ ਨੂੰ ਕੀ ਸਿੱਖਿਆ ਦਿੱਤੀ? ਦਾਦੀ ਨੇ ਬੱਚਿਆਂ ਨੂੰ ਸਿੱਖਿਆ ਦੇ ਕੇ ਤੋਰਿਆ ਸੀ। ਕੀ ਕਿਹਾ ਸੀ ਦਾਦੀ ਜੀ ਨੇ ਬੱਚਿਆਂ ਨੂੰ? ਦਾਦੀ ਨੇ ਬੱਚਿਆਂ ਨੂੰ ਪਿਓ ਦਾਦਿਆਂ ਦੀ ਆਨ ਸ਼ਾਨ ਨੂੰ ਕਾਇਮ ਰੱਖਣ ਲਈ ਸੂਬੇ ਸੂਬੇਦਾਰ ਵਜ਼ੀਰ ਖਾਨ, ਠੀਕ ਹੈ ਜੀ, ਸੂ ਨਵਾਬ ਤੁਸੀਂ ਦੱਸਣਾ ਵਾ ਸੂਬੇਦਾਰ ਕੌਣ ਸਨ? ਵਜ਼ੀਰ ਖਾਨ। ਕਿਸੇ ਧਮਕੀ ਜਾਂ ਲਾਲਚ ਦੀ ਪਰਵਾਹ ਨਾ ਕਰਨਾ, ਕੌਮਾ ਜ਼ਬਰ ਜ਼ੁਲਮ ਅੱਗੇ ਅਡੋਲ ਰਹਿਣ ਦੀ ਸਿੱਖਿਆ ਦੇ ਕੇ ਤੋਰਿਆ। ਠੀਕ ਹੈ ਜੀ। ਅੱਗੇ ਆਪਣਾ ਹੈਗਾ ਵਾ ਵਾਕਾਂ ਦੇ ਵਿੱਚ ਵਰਤੋਂ। ਠੀਕ ਹੈ ਜੀ। ਆਹ ਆਪਣੇ ਵਾਕ ਦਿੱਤੇ ਨੇ। ਠੀਕ ਹੈ ਜੀ। ਪਹਿਲੇ ਨੰਬਰ 'ਤੇ ਹੈਗਾ ਵਾ ਨਿੱਕੀਆਂ ਜਿੰਦਾਂ। ਠੀਕ ਹੈ ਜੀ। ਉਹਦਾ ਆਪਾਂ ਆਨਸਰ ਇਸ ਪ੍ਰਕਾਰ ਲਿਖਿਆ ਵਾ ਵੀ ਸੂਬੇ ਦੇ ਦਰਬਾਰ ਵਿੱਚ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕੀਤਾ ਸੀ। ਠੀਕ ਹੈ ਜੀ। ਆ ਆਪਣਾ ਆ ਗਿਆ ਵਰਡ। ਠੀਕ ਹੈ ਜੀ। ਇਤਿਹਾਸ, ਸਾਨੂੰ ਆਪਣੇ ਇਤਿਹਾਸ ਉੱਪਰ ਕੀ ਕਰਨਾ ਚਾਹੀਦਾ ਹੈ? ਮਾਣ ਕਰਨਾ ਚਾਹੀਦਾ ਹੈ। ਹਿੰਦ ਦੀ ਚਾਦਰ ਦੇ ਬਾਰੇ ਆਪਾਂ ਲਿਖਾਂਗੇ, ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। ਕੁਰਬਾਨੀ, ਭਗਤ ਸਿੰਘ ਨੇ ਆਪਣੇ ਦੇਸ਼ ਲਈ ਕੁਰਬਾਨੀ ਦਿੱਤੀ। ਸਾਕਾ, ਸਰਹੰਦ ਵਿੱਚ ਇੱਕ ਵੱਡਾ ਸਾਕਾ ਵਾਪਰਿਆ। ਨੀਰ, ਸ਼ਹੀਦਾਂ ਦੀ ਸ਼ਹੀਦੀ ਨੂੰ ਯਾਦ ਕਰਕੇ ਅੱਖਾਂ ਵਿੱਚੋਂ ਨੀਰ ਆ ਜਾਂਦੇ ਹਨ। ਦਾਗ, ਸਾਨੂੰ ਆਪਣੇ ਮਾਤਾ ਪਿਤਾ ਦੀ ਆਨ ਸ਼ਾਨ ਨੂੰ ਦਾਗ ਨਹੀਂ ਲਗਾਉਣਾ ਚਾਹੀਦਾ। ਠੀਕ ਹੈ ਜੀ। ਔਰ ਇਹਦੇ ਵਿੱਚ ਵੀ ਆਨ ਸ਼ਾਨ ਆ ਜਾਂਦਾ, ਇਹਨੂੰ ਤੁਸੀਂ ਇੱਥੇ ਸੇਮ ਇਹਨੂੰ ਲਿਖ ਸਕਦੇ ਜੋ। ਠੀਕ ਹੈ, ਤੁਹਾਨੂੰ ਦੋ ਯਾਦ ਨਹੀਂ ਕਰਨੇ ਪੈਣੇ। ਇਹਦੇ ਵਿੱਚ ਵੀ ਆਨ ਸ਼ਾਨ ਵਰਡ ਆ ਗਿਆ ਔਰ ਦਾਗ ਵੀ ਆ ਗਿਆ ਵਰਡ। ਠੀਕ ਹੈ ਜੀ। ਅੱਗੇ ਆਪਣੇ ਤੋਂ ਹੈਗੇ ਵਿਰੋਧੀ ਸ਼ਬਦ ਲਿਖਣੇ ਆ। ਠੀਕ ਹੈ ਜੀ। ਬਹਾਦਰ ਦਾ ਵਿਰੋਧੀ ਸ਼ਬਦ ਕੀ ਹੋਊਗਾ? ਡਰਪੋਕ। ਠੀਕ ਹੈ ਜੀ। ਨਵਾਂ ਦਾ ਪੁਰਾਣਾ, ਵੱਡਾ ਛੋਟਾ, ਜਾਂਦਾ ਆਉਂਦਾ, ਚੜ੍ਹਨਾ ਉਤਰਨਾ, ਵਧਿਓ ਵਧਾਇਓ ਘਟਾਇਓ, ਨਿੱਕੀਆਂ ਵੱਡੀਆਂ, ਜਾਇਓ ਆਇਓ, ਮੌਤ ਜਨਮ, ਹੱਸਣਾ ਰੋਣਾ। ਅੱਗੇ ਲੈ ਬਣਾਉਣੀ ਹੈ। ਠੀਕ ਹੈ ਜੀ। ਸਤਰਾਂ ਦੀ ਕੀ ਬਣਾਉਣੀ ਹੈ? ਲੈ ਆਤਮਿਕ ਸਤਰਾਂ ਲਿਖਣੀਆਂ ਨੇ। ਠੀਕ ਹੈ ਜੀ। ਲਿਖਿਆ ਹੈ, ਤੁਸੀਂ ਹੋ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਕੌਮ ਦੇ ਵਾਰਸ, ਜੋ ਕੰਬੇ ਨਾ ਡੋਲੇ ਨਾ, ਦੇਗਾਂ ਦੇ ਵਿੱਚ ਉਬਲਦੇ ਵੀ ਸਤਨਾਮ ਹੀ ਬੋਲੇ। ਅੱਗੇ ਆਪਣੇ ਤੋਂ ਹੈਗਾ ਏ ਕੱਖਾ ਪ੍ਰਸ਼ਨ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਦੇ ਆਪਾਂ ਨਾਮ ਲਿਖਣੇ ਨੇ। ਠੀਕ ਹੈ ਜੀ, ਆਪਾਂ ਨੂੰ ਪਤਾ ਹੈ ਔਰ ਤੁਸੀਂ ਇਹ ਇਹਨਾਂ ਨੂੰ ਹਮੇਸ਼ਾ ਹੀ ਯਾਦ ਰੱਖਣਾ ਵਾ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਔਰ ਸਾਹਿਬਜ਼ਾਦਾ ਫਤਿਹ ਸਿੰਘ ਜੀ। ਪਹਿਲੇ ਦੋ ਜਿਹੜੇ ਨਾਮ ਲਿਖੇ ਨੇ ਇਹ ਵੱਡੇ ਸਾਹਿਬਜ਼ਾਦੇ ਨੇ ਔਰ ਤੀਸਰੇ ਚੌਥੇ ਨੰਬਰ 'ਤੇ ਜੋ ਨਾਮ ਲਿਖੇ ਨੇ ਸਾਹਿਬਜ਼ਾਦਿਆਂ ਦੇ ਉਹ ਕੀ ਨੇ? ਛੋਟੇ ਸਾਹਿਬਜ਼ਾਦੇ ਨੇ। ਅੱਗੇ ਆਪਣਾ ਪ੍ਰਸ਼ਨ ਹੈਗਾ ਵਾ, ਸਿੱਖਾਂ ਦੇ ਦਸ ਗੁਰੂ ਸਾਹਿਬਾਨਾਂ ਦੇ ਨਾਮ ਲਿਖਣੇ ਨੇ। ਠੀਕ ਹੈ ਜੀ। ਔਰ ਇਹਨਾਂ ਨੂੰ ਵੀ ਤੁਸੀਂ ਨੋਟ ਕਰ ਸਕਦੇ ਜੋ, ਪਹਿਲੇ ਗੁਰੂ, ਦੂਸਰੇ, ਤੀਸਰੇ, ਚੌਥੇ, ਪੰਜਵੇਂ, ਛੇਵੇਂ, ਸੱਤਵੇਂ, ਅੱਠਵੇਂ, ਨੌਵੇਂ ਔਰ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ। ਠੀਕ ਹੈ ਜੀ। ਇਹਨਾਂ ਨੂੰ ਤੁਸੀਂ ਆਪਣੀ ਕਾਪੀ ਉੱਪਰ ਨੋਟ ਕਰ ਲੈਣਾ। ਠੀਕ ਹੈ ਜੀ। ਔਰ ਇੱਥੋਂ ਆਪਣਾ ਜਿਹੜਾ ਲੈਸਨ ਹੈ ਇਹ ਪਾਠ ਕੰਪਲੀਟ ਹੋ ਜਾਂਦਾ ਵਾ। ਠੀਕ ਹੈ ਜੀ।
ਔਰ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਪਾਠ ਨੰਬਰ ਪੰਦਰਾਂ ਪੜ੍ਹਾਂਗੇ ਔਰ ਇਸ ਦੇ ਪ੍ਰਸ਼ਨ ਉੱਤਰ ਕਰਾਂਗੇ, ਠੀਕ ਹੈ ਜੀ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।